ਮੈਂ ਤੁਹਾਡਾ ਸਾਰਿਆਂ ਦਾ ਬਹੁਤ ਸੰਤੂ ਸਾਹਿਬ ਦਾ ਜਿਨ੍ਹਾਂ ਨੇ ਇੱਥੇ ਸਾਰਿਆਂ ਨੂੰ ਇੰਸਟਾਲ ਕੀਤਾ ਸਾਰੀਆਂ ਬੇਟੀਆਂ ਦਾ ਜਿਨ੍ਹਾਂ ਨੇ ਮਿਹਨਤ ਕਰਕੇ ਅੱਜ ਇੱਥੇ ਬਾਰਡਰ ਦੇ ਉੱਤੇ ਆ ਕੇ ਪੰਥ ਦੀ ਗੱਲ ਨਾਲ ਪੰਜਾਬ ਦੀ ਗੱਲ ਨਾਲ ਔਰ ਜਿਹੜਾ ਗਰੀਬ ਹੈ ਆਪਣਾ ਖੇਤ ਮਜ਼ਦੂਰ ਹੈ ਜਿਵੇਂ ਦਾ ਰ ਹੈ ਉਸੇ ਗੱਲ ਆਪਾਂ ਕਰ ਰਹੇ ਆ ਜਿੰਨਾ ਚਿਰ ਸਾਡਾ ਬਾਰਡਰ ਨਹੀਂ ਪੰਗਾ ਥੋੜੇ ਜਿਹਾ ਮੇਰਾ ਸਾਡੇ ਵਿੱਚ ਜਿਆਨ ਕਰੀਪੀ ਰਹੂਗੀ ਹੁਣ ਪੰਜਾਬ ਇੱਕ ਐਫਰ ਜਿਆ ਸੂਬਾ ਤੇ ਨਾਲ ਲੱਗਦਾ ਹਰਿਆਣਾ ਵੀ ਐਹੋ ਜਿਹਾ ਸੂਬਾ ਜਿੱਥੇ ਸਿੱਖ ਖੇਤੀ ਕਰਦੇ ਆ ਰਾਜਸਥਾਨ ਦੇ ਵਿੱਚ ਵੀ ਕਰਦੇ ਐ ਮੱਧ ਪ੍ਰਦੇਸ਼ ਯੂਪੀ ਦੇ ਵਿੱਚ ਵੀ ਕਰਦੇ ਐ ਤੇ ਜਿਹੜੀ ਹੁਣ ਜਿੰਸ ਮੰਡੀਆਂ ਦੇ ਵਿੱਚ ਆ ਰਹੀ ਹੈ ਇਹਦੀ ਜਿਹੜੀ ਬਕਾਇੀ ਹੋਊਗੀ ਇਹ ਫੇਰ ਦੂਰ ਦੂਰ ਦੇ ਗੋਦਾਮਾਂ ਦੇ ਵਿੱਚ ਭੇਜ ਜਾਈਊਗੀ ਜਿੱਥੇ ਠਰੂਗੀ ਸੜੂਗੇ ਖਰਾਬ ਹੋਗੇ ਪਰ ਜੇ ਆਪਣਾ ਬਾਰਡਰ ਹੌਣ ਪਾਕਿਸਤਾਨ ਦੇ ਨਾਲ ਖੁੱਲਦਾ ਤੇ ਇਸ ਜਿੰਸ ਦੀ ਕੀਮਤ ਇੱਥੇ 2400 ਰੁਪਏ ਫਿਕਰ ਮਿਲ ਰਹੀ ਹੈ ਆ ਨਾਲ ਇਥੋਂ ਲਾਹੌਰ ਸਰਵ 1500 ਮਿਲ ਜਾਏ ਇਸ ਕੋਲ ਸਾਡੇ ਨੇੜੇ ਵੀ ਪਾਕਿਸਤਾਨ ਦੀਆਂ ਮੰਡੀਆਂ ਉੱਥੇ ਜਾ ਕੇ ਜੇ ਵਿਕੂਗੀ ਇਹਦਾ ਭਾਅ 3400 ਰੁਪਏ ਪਰ ਟਨ ਹੋਊਗਾ ਜਿਹਦਾ ਮਤਲਬ ਹੈ ਜਿਹੜਾ ਸਾਡਾ ਕਿਸਾਨ ਕਿਸਾਨ ਮਜ਼ਦੂਰ ਇੱਕ ਟਨ ਆਪਣੀ ਘੜਕ ਵੇਚਦਾ ਹੈ ਉਹ ਸੁਣੋ 1000 ਰੁਪਏ ਦਾ ਢੱਟਾ ਪੈ ਰਿਹਾ ਹੈ ਇਹ ਬੜੇ ਅਫਸੋਸ ਦੀ ਗੱਲ ਹੈ ਤੇ ਸਾਰੀ ਕਣਕ ਨੇ ਗੋਦਾਮਾਂ ਦੇ ਵਿੱਚ ਜਾਣਾ ਤੇ ਜੇ ਅਸੀਂ ਪਾਕਿਸਤਾਨ सेंट्रल ਏਸ਼ੀਆ ਉਜ਼ਬੇਕਿਸਤਾਨ ਇੰਨਾ ਮੜਖਾ ਦੇ ਵਿੱਚ ਭੇਜੀਏ ਸੇਫ ਹੈ ਕਣਕ ਇਹ ਧੰਮਾਂ ਦੇ ਵਿੱਚ ਸੜੂਗੀ ਨਹੀਂ ਖਰਾਬ ਨਹੀਂ ਹੋਊਗੀ ਇਹ ਸਿੱਧੀ ਕਣਕ ਦਾ ਆਟਾ ਬਣੂਗਾ ਆਟੇ ਦੇ ਛੇੜੇ ਬਣਨਗੇ ਛੇੜੇ ਦੀ ਰੋਟੀ ਬਣੂਗੀ ਇਸ ਕਣਕ ਨੇ ਐਸਟਰਾ ਆਪਣੇ ਮਨੋਕਸਦਾ ਦੀ ਫਾਇਦਾ ਦੇ ਲਈ ਖੱਪ ਟਾਣਾ ਹੈ ਜੇਤਾ ਇਸੇ ਕਣਕ ਨੇ ਬਹੁਤ ਖਰਾਬ ਹੋਣਾ ਚੋਰਾਂ ਠੱਗਾ ਨੇ ਵੇਚਣੀ ਹੈ ਔਰ ਬੀਜ ਨਾਲ ਇਸ ਨੇ ਖਰਾਬ ਹੋਣਾ ਸੁੱਸਰੀ ਪੈਣੀ ਹੈ ਚੂਹਿਆਂ ਨੇ ਖਾਣਾ ਔਰ ਜਿਹੜੀ ਸਾਡੀ ਸੈਂਟਰ ਦੀ ਸਰਕਾਰ ਹੈ ਇਹ ਕਹਿੰਦੀ ਹੈ ਜੀ ਇਹਦਾ ਖਾਤਮਾ ਸੁਸਰ ਵੀ ਖਾ ਜੇ ਚੂਹੇ ਵੀ ਖਾ ਜਾਣ ਚੋਰ ਵੀ ਲੁੱਟ ਕੇ ਲੈ ਜਾਣ ਪਰ ਮਨੁੱਖ ਦੇ ਮੌਤ ਦੇ ਵਿੱਚ ਨਾ ਪਵੇ ਕਿਉਂ ਕਰਕੇ ਉਹ ਮਨੁੱਖ ਮੁਸਲਮਾਨ ਹੈ ਇਹ ਸਾਰੀ ਪੁਲਸੀ ਹਿੱਦਤਵਾਦੀ ਹੈ ਅੱਜ ਦੇ ਬਾਰਡਰ ਹੁਣ ਦਾ ਤੇ ਤੁਹਾਨੂੰ ਮੈਂ ਦੱਸਦੇ ਇਸ ਦੇਸ਼ ਦੀ ਜੀ ਡੀ ਪੀ 1% ਡਿੱਟੇ ਜਾਊਗੀ ਤੇ 60 ਤੋਂ 70 ਲੱਖ ਬੇਰਜ਼ਗਾਰੀ ਖਤਮ ਹੋਊਗੀ ਤੁਹਾਨੂੰ ਕੋਈ ਨੌਜਵਾਨ ਉਖੀ ਚਿੱਟਾ ਬੇਚਦਾ ਨਹੀਂ ਨਜਰਾਊਗਾ ਉਹ ਆਪਣੇ ਕੰਮ ਤੇ ਤਾਂ ਜੱਟ ਲੱਗਿਆ ਹੋਊਗਾ ਉਹਦੇ ਕੋਲੇ ਨੌਕਰੀਆਂ ਹੋਣਗੀਆਂ ਉਹਦੇ ਕੋਲੇ ਪੈਸਾ ਆਊਗਾ ਉਹਨੂੰ ਕੀ ਲੋੜ ਹੋਣਗੇ ਕੀ ਕਦੇ ਇਸ ਮੈਂ ਕਮੇਟ ਦੇ ਛੱਟਾ ਵੇਚਦੇ ਪੱਖੀ ਵੇਚਦੇ ਇਹ ਬਿੰਦਫੋਲ ਇਹ ਜਿਹੜੀ ਭਾਜਪਾ ਯਾਰਸਨ ਸਰਕਾਰ ਹੈ ਇਹ ਕਿਉਂਕਿ ਸਿੱਖ ਤੇ ਮੁਸਲਮਾਨ ਦੇ ਖਿਲਾਫ ਹੈ ਇਸ ਕਰਕੇ ਸਾਰਾ ਢੋਂਟਾ ਇਹਨਾਂ ਨੇ ਰਚਾਇਆ ਹੋਇਆ ਹੈ ਅੱਜ ਸੁਪਰੀਮ ਕੋਰਟ ਦਾ ਵਕਫੋਰਦ ਦਾ ਫੈਸਲਾ ਹੋ ਰਿਹਾ ਹੈ ਜਿਹੜੀਆਂ ਹਿੰਦੂਆਂ ਦੀਆਂ ਸੰਸਥਾ ਹੈਗੀਆਂ ਉਹਨਾਂ ਦੇ ਵਿੱਚ ਮੁਸਲਮਾਨ ਪਾਉਂਗੇ ਸੋ ਮੇਰਾ ਮਤਲਬ ਹੈ ਇਹ ਮਤਸਵੀ ਸਰਕਾਰ ਇਸ ਨੇ ਆਪਣਾ ਬੇੜਾ ਬਠਾਉਣਾ ਤੇ ਨਾਲ ਸਾਡਾ ਬੇੜਾ ਇਹ ਵਸ਼ ਬਠਾਉਣਗੇ ਪਰ ਅਸੀਂ ਤਖੜੇ ਬਣੀਏ ਇਕਤਾ ਕਰੀਏ ਕਿਸਾਨ ਯੂਨੀਅਨਾਂ ਨੂੰ ਮੈਂ ਬੜੀ ਵਾਰੀ ਖਿਆ ਜਿਪਾਈ ਜਿਹੜਾ ਸਿਆਣਾ ਜਰਨੈਲ ਹੁੰਦਾ ਹੈ ਜੇ ਉਹਦਾ ਮੋਰਚਾ ਕਿਤੇ ਫੇਲ ਹੋ ਜੇ ਉਹ ਨਵਾਂ ਰੁਖਲਬ ਦਾ ਸੌ ਡੇਰ ਉਹਨਾਂ ਨੇ ਨਹੀਂ ਕੀਤਾ ਫਿਰ ਆਪਾਂ ਨੇ ਗੜਤਾ ਵਾਗਾ ਬਾਰਡਰ ਸੁਲੇਮਾਨ ਤੇ ਵੀ ਕਰ ਦਾਂਗੇ ਅਸਾਂ ਦੀ ਬਣਾ ਵੀ ਕਰ ਦਾਂਗੇ ਔਰ ਸਾਰੀ ਦੁਨੀਆ ਦੇ ਵਿੱਚ ਅਸੀਂ ਆਵਾਜ਼ ਠਾਵਾਗੇ ਕਿ ਸਾਡਾ ਖਾਤਮਾ ਕੀਤਾ ਜਾਂਦਾ ਹੈ ਇੱਥੇ ਟਰੈਕਟਰ ਬਣਦੇ ਆ ਕਬਾਈਨਾ ਬਣਦੇ ਆ ਖੇਤੀਬਾੜੀ ਦਾ ਸਮਾਨ ਬਣਦਾ ਔਰ ਪਹਿਲਾ ਦਿੱਲੀ ਜਾਂਦਾ ਫਿਰ ਅੰਮ੍ਰਿਤਸਰ ਜਾਂਦਾ ਫਿਰ ਕਰਾਚੀ ਆਉਂਦਾ ਫਿਰ ਜਿੱਥੇ ਆਪਾਂ ਖੜੇ ਆ ਇੱਥੋਂ 80 ਮੀਲ ਬਾਰਡਰ ਤੇ ਛਿ ਆ ਜਾਂਦਾ ਇੱਥੋਂ ਦਾ ਮਾਲ ਬਣਿਆ ਇੱਥੇ ਵਾਪਸ ਸਾਡੇ ਬਾਰਡਰ ਤੇ ਉੱਤੇ ਆਉਂਦਾ ਇਹਦਾ ਕੀ ਮਤਲਬ ਹੈ ਫਿਰ ਸਾਡੋ ਖਰਾਬ ਕਰਨਾ ਸਾਡੇ ਵਪਾਰੀ ਐ ਸਾਡੇ ਮਸ਼ੀਨ ਵਾਲੇ ਬਰੌਣ ਵਾਲੇ ਵੱਡੇ ਵੱਡੇ ਆਉਂਦੇ ਇੱਥੇ ਇੰਜੀਨੀਅਰ ਐ ਵਾਕ ਨੇ ਸਾਰਿਆਂ ਨੂੰ ਤੰਗ ਕੀਤਾ ਹੋਇਆ ਜੀ ਅਸੀਂ ਘਟ ਗਿੰਚੀਆਂ ਨੂੰ ਰਹਿਣ ਦੇ ਜਗਾ ਆ ਬਾਟਵੇ ਦੇ ਉੱਤੇ ਇਨਜਾਮ ਲਾਤੇ ਕਿ ਉਹ ਪਾਕਿਸਤਾਨ ਤੋਂ ਕਿਵੇਂ ਪਤਾ ਲੱਗਿਆ ਕਿ ਉੱਥੋਂ ਕਿੰਨਾ ਬਰੂਦ ਆਇਆ ਔਰ ਸਾਡੇ ਸਾਰੇ ਦੇ ਤਨਖਾਤ ਪਾਕਿਸਤਾਨ ਦੇ ਨਾਲ ਜਿਹੜਾ ਸਖਾ ਜੀ ਦੇ ਤਨਖਾਤ ਨਹੀਂ ਹੈ ਉਹ ਸਾਡੀ ਧਰਤੀ ਹੈ ਸਾਰੋਥ ગાંધી ਜਰੂ ਜਿਹੜੀ ਤੇ ਅੰਗਰੇਜ਼ ਨੇ ਬੇਦਖਲ ਕੀਤਾ ਹੋਇਆ ਤੇ ਜਿਹੜਾ ਬੰਦਾ ਕੀ ਆਪਣੀ ਜੰਮ ਵਾਲੀ 텁ਤੀ ਦੇ ਨਾਲ ਪਿਆਰ ਨਾਲ ਰੱਖੇ ਜੇ ਬਾਜਵੇਂ ਵੀ ਪਾਕਿਸਤਾਨੀ ਹੈਗੇ ਐ ਵੈ ਵੀ ਪਾਕਿਸਤਾਨੀ ਹੈਗਾ ਤੇ ਜਿਹੜੇ ਸਰਦੀਆਂ ਦੇ ਵਿੱਚ ਰੂਸ ਤੋਂ ਛੀਨ ਤੋਂ ਪੰਛੀ ਆਉਂਦੇ ਐ ਵਕਤਾ ਆਉਂਦੀ ਐ ਆ ਹੁਣ ਇਸ ਮਹੀਨੇ ਤੋਂ ਪਹਿਲਾਂ ਗਰਮੀ ਦੀ ਲੋ ਤੋਂ ਹੋਂ ਤੋਂ ਵਾਪਸ ਆਪਣੇ ਘਰ ਚਲੇ ਜਾਂਦੇ ਐ ਰੂਸ ਤੇ ਚੀਨ ਕਿਸੀ ਦੁਨੀ ਆਪਣੇ ਘਰ ਵਾਪਸ ਜਾ ਸਕਦੇ ਇਹ ਬਹੁਤ ਭਾਰੇ 1947 ਦੇ ਵਿੱਚ ਜਿਹੜੇ ਸਾਡੇ ਬੜੇ-ਬੜੇ ਸਲਾਹ ਕਰਨ ਵਾਲੇ ਬੰਤੇ ਸੀਗੇ ਉਹਨਾਂ ਨੇ ਪੰਜਾਬ ਨੂੰ ਤੋੜ ਦਿੱਤਾ ਤੋੜਨ ਦਾ ਮਤਲਬ ਕੀ ਹੈ ਇਹ ਖੇਤ ਜਿਹੜੇ ਖੇਤਰੀ ਬਾੜੀ ਦੇ ਮਹਾਨ ਹੈ ਉਹ ਅੱਜ ਪਾਕਿਸਤਾਨ ਦੇ ਵਿੱਚ ਨਹੀਂ ਹੈ ਉਹ ਅੱਜ ਪੰਜਾਬ ਹਰਿਆਣਾ ਯੂਪੀ ਬੱਧਾ ਪ੍ਰਦੇਸ਼ ਦੇ ਵਿੱਚ ਹੈ ਤਰਾਈ ਦੇ ਵਿੱਚ ਹੈ ਜਿੱਥੇ ਮਣੀ ਮੂਹ ਹਜ਼ਾਰਾਂ ਲੱਖਾਂ ਰਣ ਸਾਨੂੰ ਗੰਝੇ ਹੈ ਮੈਂ ਇੱਕ ਵਸਾਤੀ ਗਿਆ ਸੀਗਾ ਪਾਕਿਸਤਾਨ ਤੇ ਮੈਂ ਹੈਰਾਨ ਹੋ ਗਿਆ ਕਣਕਾਂ ਜਿਵੇਂ ਅਜ ਪੱਕੀਆਂ ਹੋਈਆਂ ਇਸੇ ਤਰ੍ਹਾਂ ਉੱਥੇ ਪੱਕੀਆਂ ਛੱਗੀਆਂ ਪਰ ਸਾਦ ਛੱਗੇ ਜੀ ਕੋਈ ਇਕਸਾਰ ਨਹੀਂ ਸੀ ਬਾਟੀਆਂ ਦੇ ਵਿੱਚ ਗੁੱਲੀ ਡੰਡਾ ਸੀ ਹੁਣ ਜੇ ਗੁੱਲੀ ਡੰਡਾ ਕਟ ਤੋਂ ਜ਼ਿਆਦਾ ਹੋਏ ਸਵਾਗਤ ਕਰਨ ਕੌਣੀ ਹੈ ਇਹ ਸਾਰਾ ਘਾਟਾ ਪਾਕਿਸਤਾਨ ਨੂੰ ਪਿਆ ਜਿੰਨਾ ਨੇ ਸਿੱਖ ਬਾਹਰ ਕੱਢ ਤੇ ਗਾਂਧੀ ਜੀ ਨਹਿਰੂ ਤੇ ਹਕਮਦੇਵ ਤੇ ਅਜੇ ਵੀ ਆਪਾਂ ਨੂੰ ਅਕਲ ਹੋਣੀ ਚਾਹੀਦੀ ਹੈ ਕਿ ਜੇ ਪਰ ਬਾਣੂ ਅਥੇ ਹਾਰ ਉਹ ਤੀਤੇ ਮਿੱਤਸਾ ਕਹਿੰਦੇ ਆ ਕਿ ਗੁਜਰਾਤ ਦੇ ਵਿੱਚ ਨਾ ਡਿਗੇ ਕਿ ਇਹ ਨਾ ਪਾਕਿਸਤਾਨ ਪੰਜਾਬ ਨਾ ਇੰਡੀਆ ਪੰਜਾਬ ਦੇ ਵਿੱਚ ਜਿਗੇ ਸਾਡੀ ਵਿਰਾਸਤ ਖਤਮ ਹੁੰਦੀ ਹੈ ਸਾਡੀ ਮਨੁੱਖਤਾ ਖਤਮ ਹੁੰਦੀ ਹੈ ਜਿੰਨਾ ਪਿਆਰ ਇਹਨਾਂ ਨੂੰ ਗੁਜਰਾਤੀਆਂ ਨਾਲ ਹੈ ਉੰਨਾ ਹੀ ਪਿਆਰ ਸਾਡਾ ਪੰਜਾਬੀਆਂ ਦੇ ਨਾਲ ਹੈ ਕਰੇ ਸਭ ਕੋਈ ਵੀ ਮਜਬੂ ਹੈ ਜਿਹੜੀ ਕਾਂਗਰਸ ਦੀ ਛਾਂ ਬਣਦੀ ਹੈ ਉਗਦੀ ਹੈ ਫੈਦਾ ਹੁੰਦੀ ਹੈ ਇਹ ਸਾਰੇ ਅੰਬਰ ਸਭ ਤੋਂ ਅਫਗਾਨਿਸਤਾਨ ਜਾਇ ਕਰਦੀ ਸੀ ਇੱਥੇ ਰੋਕ ਲਾਥੇ ਇਹ ਜੱਤਵਾ ਨੇ ਉਹ ਵੀ ਖਤਮ ਕਰ ਦਿੱਤਾ ਹੈਗਾ ਸਾਰੇ ਪਾਸੇ ਸਾਨੂੰ ਅਮੇਰ ਦੇਖਦਾ ਜਿੰਨ ਕਦੇ ਦੇਖਦਾ ਹੀ ਨਹੀਂ ਇੰਦਾ ਬੁਰਾ ਹਾਲ ਇਹ ਹਿੰਦੂਪਾ ਨੇ ਆਪਣੇ ਵਜਬ ਦੇ ਕਰਕੇ ਸਾਡੇ ਉੱਤੇ ਕੀਤਾ ਜੇ ਬਾਰਡਰ ਖੁੱਲੂਗਾ ਨੌਕਰੀਆਂ ਪੈਦਾ ਹੋਣਗੀਆਂ 70 ਲੱਖ ਫਿਰ ਸਮਗਰੀ ਲਈ ਕਿਹੜਾ ਤਿਆਰ ਹੋਊਗਾ ਕੋਈ ਵੀ ਨਹੀਂ ਇਹ ਦੇਵਾਂ ਦਾ ਇਹ ਪਕਵਾਨ ਸਾਹਿਬ ਦੀ ਹਕਮ ਚੱਲੂਗੀ ਨਾ ਵਿਦ ਸ਼ਾਦੀ ਨਾ ਮੋਤੀ ਦੀ ਜਿਹੜੇ ਪੁਆੜੇ ਦੀ ਝੜਨੀ ਇਹਨਾਂ ਨੂੰ ਅਪਣੀ ਸਮਝਦਾ ਇਹ ਸਿਰਫ ਕੱਟ ਬੈਂਤਰੀ ਤੇ ਮੁਸਲਮਾਨਾਂ ਦੇ ਬੈਰ ਕੱਢਣ ਨੂੰ ਆਏ ਹੋਏ ਆ ਔਰ ਇਨਾਂ ਦਾ ਜੁੜ ਦਾ ਰਾਜ ਕਰਨ ਦਾ ਮਕਸਦ ਹੀ ਹੈ ਜੀ ਗਾ ਜਿੰਸ ਮਗਨੇ ਕਟੂਗੀ ਪਿਆਰ ਵਧੂਗਾ ਪਿਆਰ ਵਧਣ ਜਾਂ ਹਿੰਦੂ ਤੇ ਮੁਸਲਮਾਨ ਦੀ ਜਿਹੜੀ ਦੁਸ਼ਮਣੀ ਹੈ ਉਹ ਘਟੂਗੀ ਕਿਉਂ ਕਰਕੇ ਵਪਾਰ ਚੱਲ ਪੈਣਾ ਮਨੂੰ ਜਿਹੜਾ ਹਿੰਦੂ ਪੁੱਛਦਾ ਕਹਿੰਦਾ ਜੀ ਜੇ ਬਾਰਡਰ ਖੋਲਤਾ ਤਾਂ ਇੱਥੇ ਰਿਜਮ ਆ ਜੂਗੀ ਗਾਜੀ ਜੀ ਨੂੰ ਦਵਾਉਗੀ ਸਾਡਾ ਭਰਾ ਹਿੰਦੂ ਆਠ ਕਰਦਾ ਪੂਜਾ ਕਰਦਾ ਗਾਜੀ ਪੂਜਾ ਕਰਦਾ ਪੈਸੇ ਦੀ ਪੂਜਾ ਕਰਦਾ ਜੇ ਪੈਸੇ ਦੀ ਪੂਜਾ ਕਰਦਾ ਤੇ ਫੇਰ ਬੈਠੋ ਗਾ ਤੇ ਨੜੇ ਦਬਾਉਗੀ ਕਮਰਿਆਂ ਕਰਨਾ ਨੌਂ ਸਮਾਨ ਦੇ ਲਈ ਵਪਾਰ ਕਰਨ ਦੇ ਲਈ ਟਰੱਕਾਂ ਦੀ ਡਰਾਈਵਰੀ ਕਰਨ ਦੇ ਲਈ ਬਹੁਤ ਕੁਝ ਸਾਨੂੰ ਮਿਲੂਗਾ ਇਹ ਸਭਿਆਚਾਰਕ ਤੌਰ ਦੇ ਉੱਤੇ ਵਿਲੇ ਲੱਗਿਆ ਕਰਨਗੇ ਜਿਹੜੇ ਅਸੀਂ ਆਪਣਾ ਵਿਰਸਾ ਜੀ ਰਾਂਗੇ ਤੇ ਸਾਰਿਆਂ ਦਾ ਭੁੱਲ ਗਏ ਆ ਉਹ ਵਾਪਸ ਆਊਗਾ ਸਾਡੇ ਬੱਚੇ ਤੁਕਸਾਨ ਲਾਹੌਰ ਦੀ ਯੂਨੀਵਰਸਿਟੀ ਦੇ ਵਿੱਚ ਪੜ੍ਹਨ ਜਾਣਗੇ ਉਹਨਾਂ ਦੇ ਇੱਧਰ ਹੋਰਗੇ ਪਿਆਰ ਵਧੂਗਾ ਇਹ ਸਾਡੇ ਗੁਰਦੁਆਰਾ ਸਾਹਿਬ ਹੈ। ਰੋਟ ਨੇਕ ਕਰਦਸ ਕਰਦੇ ਨੇ ਜਿਹੜੇ ਗੁਰਦੁਆਰੇ ਪਾਕਿਸਤਾਨ ਦੇ ਵਿੱਚ ਰਹਿੰਦੇ। ਉਹਨਾਂ ਦੇ ਦਰਸ਼ਨ ਕਰਦਾਰ ਹੋਣ। ਜੇ ਦਰਸ਼ਨ ਹੋਣਗੇ ਗੁਰੂ ਸਾਹਿਬ ਪਿਆਰ ਬਖ ਦਉਦੇ ਹੈ। ਆਫਤਰ ਨਹੀਂ ਬਖ ਦਉਦੇ। ਜਿੰਨ ਪ੍ਰੇਮ ਕੀਤਾ ਇਹ ਹੀ ਇਹੀ ਪ੍ਰੇਮ ਪ੍ਰਭ ਪਾਈ ਦਸਵੇਂ ਪਾਛਾ ਦਾ ਹੁਕਮ ਹੈ ਅਸੀਂ ਅੱਜ ਇੱਥੇ ਪ੍ਰੇਮ ਵਧਾਉਣ ਨੂੰ ਆਏ ਹੋਏ ਹਾਂ ਜਿਹੜੀਆਂ ਤਬਰ ਵਿਛੜ ਗਏ ਹੈ ਮੈਂ ਵੀ ਹੈ ਗਏ ਸੰਗਰੂਰ ਦਸਿਆਂ ਹੇੜੀ ਹਰ ਇੱਕ ਦੇ ਵਿੱਚ ਮੁਸਲਮਾਨ ਹੈ ਉਹਨਾਂ ਦੀਆਂ ਬਿਆਬਾ ਸ਼ਰਦੀਆਂ ਪਾਕਿਸਤਾਨ ਛੋਈਆਂ ਜਿੰਨੀਆਂ ਨੂੰ ਮੈਂ ਵੀਜ਼ਾ ਲੈ ਕੇ ਜਾਂਦਾ ਕਈਆਂ ਦੇ ਕੰਮ ਕਰਉਂਦਾ ਫਿਰ ਕਰ ਕੇ ਜਿਹੜੇ ਪਾਕਿਸਤਾਨ ਤੋਂ ਉਹਨਾਂ ਦੇ ਰਿਸ਼ਤੇ ਦਾ ਰਹਦੇ ਐ ਉਹਨਾਂ ਨੂੰ ਇੱਥੋਂ ਭਾਗੇ ਤੋਂ ਲੈ ਕੇ ਦਿੱਲੀ ਜਾ ਕੇ ਲਾ ਰਹਿੰਦੇ ਐ ਟ੍ਰੇਨਡਰ ਉਹ ਲੋਕ ਜਿਹੜੇ ਕੁਝ ਨਹੀਂ ਲਹਿੰਦੇ ਇੰਨਾ ਖਰਚਾ ਮੁਸਲਮਾਨਾਂ ਤੇ ਪਾ ਦਿੰਦੇ ਐ ਕਿ ਦਿੱਲੀ ਦੇ ਵਿੱਚ ਹੋਟਲ ਦਾ ਖਰਚਾ ਹੋਰ ਖਰਚਾ ਫਿਰ ਉਪਰਸ ਬਲੇਰ ਕੋਲ ਲੈ ਕੇ ਆਉਂਦੇ ਐ ਬੈਂਟਰੀ ਦਾ ਖਰਚਾ ਕੱਟੂਗਾ ਵੇ ਇਹਦੇ ਕੋਲੇ ਅਜੇ ਵੀ ਵਾਟਰ ਨੰਬਰ ਕੋਈ ਜਿਹੜਾ ਰਹਿ ਨਹੀਂ ਗਏ ਜੇ ਹੈ ਨਹੀਂ ਗਏ ਤਾਂ ਫੇਰ ਜਿੱਥੋਂ ਹਮਗੀ ਇਥੇ ਅਮਨ ਪੈਦਾ ਹੋਊਗਾ ਸੋਈ ਸਾਰੀਆਂ ਚੀਜ਼ਾਂ ਆਪਾਂ ਦੇਖੀਏ ਕਿ ਸਾਡੇ ਨਾਲ ਕਿਹੜਾ ਕਾਠਾ ਪੈ ਰਿਹਾ ਤੇ ਮੈਂ ਬੇਨਤੀ ਕਿਸਾਨ ਯੂਨੀਅਨ ਨੂੰ ਇਹ ਕਰੂੰਗਾ ਕਿ ਜੇ ਸਾਡੀ ਗੱਲ ਮੰਨਣਗੇ ਅਸੀਂ ਅਗਲੇ ਪਿੰਡੇ ਸੜੀ ਵਾਲੇ ਵੀ ਇਹੋ ਜਿਹਾ ਗੱਠ ਕਰਾਂਗੇ ਉੱਥੇ ਆ ਜਾਣ ਜੇ ਉੱਥੇ ਉਹਨਾਂ ਨੇ ਸਾਨੂੰ ਲੰਡੀ ਚੁਈ ਦੇਣੀ ਹੈ ਤੇ ਫੇਰ ਅਸੀਂ ਸੁਲੇਮਾਨ ਤੇ ਵੀ ਕਰਾਂਗੇ ਇਹਦੇ ਨਾਲ ਤੁਹਾਡੀ ਬਦਨਾਮੀ ਹੋਊ ਤੇ ਜਿਹੜੀ ਪਾਰਟੀ ਵਪਾਰ ਵਧਾਉਣਾ ਚਾਹਦੀ ਹੈ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨ ਆ। ਸਾਰੇ ਜੁੱਥੇ ਸਰਬਾਨ ਦਾ ਸੰਤੂ ਸਾਹਿਬ ਦਾ ਜਿਨ੍ਹਾਂ ਨੇ ਇੱਥੇ ਸਾਰਾ ਇੰਸਟਾਮ ਕੀਤਾ ਹੈ। ਸਾਰੀਆਂ ਬੇਟੀਆਂ ਦਾ ਜਿਨ੍ਹਾਂ ਨੇ ਮਿਹਨਤ ਕਰਕੇ ਅੱਜ ਇੱਥੇ ਮੋਰਡਰ ਦੇ ਉੱਤੇ ਆ ਕੇ ਪੰਥ ਦੀ ਗੱਲ ਪੰਜਾਬ ਦੀ ਗੱਲ ਔਰ ਜਿਹੜਾ ਗਰੀਬ ਹੈ ਆਪਣਾ ਖੇਤ ਮਜ਼ਦੂਰ ਹੈ ਜਿਮੀਦਾਰ ਹੈ ਉਸ ਦੀ ਗੱਲ ਆਪਾਂ ਕਰ ਰਹੇ ਆ ਜਿੰਨਾ ਚਿਰ ਸਾਡਾ ਬਾਰਡਰ ਨਹੀਂ ਪੁੰਦਾ ਛਾਟੇ ਵਿੱਚ ਬयं ਗਰੀਬੀ ਰਹੂਗੀ ਹੁਣ ਪੰਜਾਬ ਇੱਕ ਐਫਰਟ ਦਾ ਸੂਬਾ ਹੈ ਨਹੀਂ ਲੱਗਦਾ ਹਰਿਆਣਾ ਵੀ ਇਹੋ ਜਿਹੇ ਸੁਪਾ ਜਿੱਥੇ ਸਿੱਖ ਖੇਤੀ ਕਰਦੇ ਆਂ ਰਾਜਸਥਾਨ ਦੇ ਵਿੱਚ ਵੀ ਕਰਦੇ ਆਂ ਮੱਧ ਪ੍ਰਦੇਸ਼ ਯੂਪੀ ਦੇ ਵਿੱਚ ਵੀ ਕਰਦੇ ਆਂ ਤੇ ਜਿਹੜੀ ਹੁਣ ਜਿੰਸ ਮੰਡੀਆਂ ਦੇ ਵਿੱਚ ਆ ਰਹੀ ਹੈ ਇਹ ਜਿੱਦੋਂ ਬਕਾਈ ਹੋਊਗੀ ਇਹ ਫੇਰ ਦੂਧ ਦੂਧ ਗੋਦਾਮਾਂ ਦੇ ਵਿੱਚ ਭੇਜ ਚਾਉਗੀ ਜਿੱਥੇ ਘੜੂਗੀ ਸੜੂਗੀ ਖਰਾਬ ਹੋਊਗੀ ਪਰ ਜੇ ਆਪਣਾ ਬਾਰਡਰ ਹੋਣ ਪਾਕਿਸਤਾਨ ਦੇ ਨਾਲ ਖੁੱਲਦਾ ਤੇ ਇਸ ਜਿੰਸ ਦੀ ਕੀਮਤ ਇੱਥੇ 2400 ਰੁਪਏ ਤੋਂ ਸ਼ੁਰੂ ਮਿਲ ਰਹੀ ਹੈ ਆਹ ਨਾ ਇਹ ਤੋਂ ਲਾਹੌਰ ਸਰਫ 1516 ਮੀਜ ਹੈ ਇਸ ਤੋਂ ਸਾਡੇ ਨੇੜੇ ਵੀ ਪਾਕਿਸਤਾਨੀਆਂ ਮੰਡੀਆਂ ਉੱਥੇ ਜਾ ਕੇ ਜੇ ਵਿਖੂਗੀ ਇਹਦਾ ਭਾਅ 3400 ਰੁਪਏ ਫਿਕਸਡ ਹੋਊਗਾ ਜੀ ਦਾ ਮਤਲਬ ਹੈ ਜਿਹੜਾ ਸਾਡਾ ਕਿਸਾਨ ਕਿਸਾਨ ਮਜ਼ਦੂਰ ਇੱਕ ਕੁਇੰਟਲ ਆਪਣੀ ਕਣਕ ਵੇਚਦਾ ਹੈ ਉਹ ਨੂੰ 1000 ਰੁਪਏਦਰ ਦਾ ਘਾਟਾ ਪੈ ਰਿਹਾ ਹੈ ਇਹ ਬੜੇ ਅਫਸੋਸ ਦੀ ਗੱਲ ਹੈ ਤੇ ਸਾਰੀ ਕਣਕ ਨੇ ਗੋਦਾਮਾਂ ਦੇ ਵਿੱਚ ਜਾਣਾ ਤੇ ਜੇ ਅਸੀਂ ਪਾਕਿਸਤਾਨ ਸੈਂਟਰਲ ਏਸ਼ੀਆ ਉਸ ਬੇਕਸਤਾਨ ਇੰਨਾ ਮੜਖਾ ਦੇ ਵਿੱਚ ਭੇਜੀਏ ਸੇਫੇ ਕਣਕ ਗਰਦਮਾਂ ਦੇ ਵਿੱਚ ਸੜੂਗੀ ਨਹੀਂ ਖਰਾਬ ਨਹੀਂ ਹੋਊਗੀ ਇਹ ਸਿੱਧੀ ਕਣਕ ਦਾ ਆਟਾ ਬਣੂਗਾ ਆਟੇ ਦੇ ਛੇੜੇ ਬਣਨਗੇ ਛੇੜੇ ਦੀ ਰੋਟੀ ਬਣੂਗੀ ਇਸ ਕਣਕ ਨੇ ਐਸਟਰਾ ਆਪਣੀ ਮਨੁੱਖਸਦਾ ਦੀ ਫਾਇਦਾ ਦੇ ਲਈ ਖੱਪ ਤਾਣਾ ਹੈ ਦੇਤਾ ਇਸੇ ਕਣਕ ਨੇ ਬਹੁਤ ਖਰਾਬ ਹੋਣਾ ਚੋਰਾਂ ਠੱਗਾ ਨੇ ਵੇਚਣੀ ਹੈ ਔਰ ਬੀਜ ਨਾਲ ਇਸ ਨੇ ਖਰਾਬ ਹੋਣਾ ਸੁੱਸਰੀ ਪੈਣੀ ਹੈ ਚੂਹੇ ਨੇ ਖਾਣਾ ਪਰ ਜਿਹੜੀ ਸਾਡੀ ਸੈਂਟਰ ਦੀ ਸਰਕਾਰ ਹੈ ਇਹ ਕਹਿੰਦੀ ਹੈ ਕਿ ਇਹਦਾ ਖਾਤਮਾ ਸੁਸਣ ਵੀ ਖਾ ਜੇ ਚੂਹੇ ਵੀ ਖਾ ਜਾਣ ਚੋਰ ਵੀ ਲੁੱਟ ਕੇ ਲੈ ਜਾਣ ਪਰ ਮਨੁੱਖ ਤੇ ਮਨੁੱਖ ਦੇ ਵਿੱਚ ਨਾ ਪਵੇ ਕਿਉਂ ਕਰਕੇ ਉਹ ਮਨੁੱਖ ਮੁਸਲਮਾਨ ਹੈ ਇਹ ਸਾਰੀ ਪਾਲਸੀ ਹਿੱਦਤਵਾਦੀ ਹੈ ਅੱਜ ਦੇ ਬਾਰਡਰ ਫਨਦਾ ਤੇ ਤੁਹਾਨੂੰ ਮੈਂ ਦੱਸਦੇ ਇਸ ਦੇਸ਼ ਦੀ ਜੀਜੀਪੀ 1% ਉੱਤੇ ਜਾਊਗੀ ਤੇ 60 ਤੋਂ 70 ਲੱਖ ਬੇਰਜ਼ਗਾਰੀ ਖਤਮ ਹੋਮਗੀ ਕਉਨੂ ਕੋਈ ਨੌਜਵਾਨ ਉਖੀ ਚਿੱਟਾ ਬੇਚਦਾ ਨਹੀਂ ਨਜਰਾਊਗਾ ਉਹ ਆਪਣੇ ਕੰਮ ਤੇ ਤਾਂ ਜੱਟ ਲੱਗਿਆ ਹੋਊਗਾ ਉਹਦੇ ਕੋਲੇ ਨੌਕਰੀਆਂ ਹੋਣਗੀਆਂ ਉਹਦੇ ਕੋਲੇ ਪੈਸਾ ਹੋਊਗਾ ਕੋਨੂ ਕੀ ਲੋੜ ਹੋਊਗੀ ਕਿ ਕਦੇ ਸਮੇ ਕਬੇਟ ਦੇ ਛੱਟਾ ਵੇਚਦੇ ਪੁਖੀ ਵੇਚਦੇ ਇਹ ਬਿੰਦੂ ਇਹ ਜਿਹੜੀ ਭਾਜਪਾ ਆਰਐਸਐਸ ਸਰਕਾਰ ਹੈ ਇਹ ਜੋ ਕਰਕੇ ਸਿੱਖ ਤੇ ਮੁਸਲਮਾਨ ਦੇ ਖਿਲਾਫ ਹੈ ਇਸ ਕਰਕੇ ਸਾਰਾ ਢੋਂਟਾ ਇਹਨਾਂ ਨੇ ਰਚਾਇਆ ਹੋਇਆ ਹੈ ਅੱਜ ਸੁਪਰੀਮ ਕੋਰਟ ਦਾ